ਇਸੁ ਦੇਹੀ ਅੰਦਰਿ ਪੰਚ ਚੋਰ ਬਸਹਿ ਕਾਮੁ ਕ੍ਰੋਧੁ ਲੋਭੁ ਮੋਹੁ ਅਹੰਕਾਰਾ। ਔਰ ਚੋਰ, ਡਾਕੂ, ਠੱਗ ਦੀ ਪਰਿਭਾਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਾਹੀਂ ਇਹ ਸਮਝ ਆਈ ਹੈ ਕਿ ਚੋਰ ਜਿਹੜਾ ਹੈ ਉਹ ਸਭ ਤੋਂ ਡਰਪੋਕ ਮੰਨਿਆ ਗਿਆ। ਡਾਕੂ ਤੇ ਜਿਹੜਾ ਉਹ ਤੁਹਾਨੂੰ ਆਪ ਜਗਾ ਕੇ ਛਾਤੀ ਤੇ ਬੰਦੂਕ ਰੱਖ ਕੇ ਲੁੱਟਦਾ ਹੈ। ਚੋਰ ਜਿਹੜਾ ਘਰ 'ਚ ਕੋਈ ਖਟਕਾ ਵੀ ਹੋ ਜਾਏ ਉਹ ਛੁਪ ਕੇ ਆਂਦਾ ਹੈ, ਜੇਕਰ ਖਟਕਾ ਹੋ ਜਾਏ ਤੇ ਭੱਜ ਜਾਂਦਾ ਹੈ। ਠੱਗ ਨੂੰ ਸਭ ਤੋਂ ਖਤਰਨਾਕ ਮੰਨਿਆ ਗਿਆ ਹੈ ਕਿਉਂਕਿ ਉਹ ਪ੍ਰੇਮ ਔਰ ਪਿਆਰ ਦੀ ਰੂਪ ਧਾਰ ਕੇ ਆਏਗਾ ਔਰ ਉਹ ਤੁਹਾਨੂੰ ਠੱਗ ਕੇ ਲੈ ਜਾਏਗਾ। ਇਹ ਸਭ ਤੋਂ ਖਤਰਨਾਕ ਹੁੰਦਾ ਹੈ। ਲੇਕਿਨ ਚੋਰ ਦੀ ਜਦੋਂ ਗੱਲ ਗੁਰਬਾਣੀ ਦੇ ਵਿੱਚ ਇਸ ਦੇਹੀ ਮੈਂ ਅੰਦਰ ਇਸ ਦੇਹੀ ਅੰਦਰ ਪੰਚ ਚੋਰ ਬਸੈ, ਚੋਰ ਦੀ ਪਰਿਭਾਸ਼ਾ ਜਦੋਂ ਕਹਿ ਰਹੇ ਨੇ ਤੇ ਚੋਰ ਦੀ ਪਰਿਭਾਸ਼ਾ ਜਿਹੜੀ ਹੈ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ, ਇਹ ਤੁਹਾਡੇ ਸਰੀਰ ਦੇ ਵਿੱਚ ਇੱਕ ਚੋਰ ਦੀ ਤਰ੍ਹਾਂ ਛੁਪਿਆ ਹੋਇਆ ਹੈ। ਜਿਵੇਂ ਹੀ ਘਰ ਦੇ ਵਿੱਚ ਰੌਸ਼ਨੀ ਹੋਵੇ, ਪ੍ਰਕਾਸ਼ ਹੋਵੇ, ਤੁਹਾਡੇ ਮਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋਏਗਾ, ਇਹ ਚੋਰ ਭੱਜ ਜਾਏਗਾ। ਤੁਹਾਡੇ ਅੰਦਰ ਜਾਗਰੂਕਤਾ ਆਏਗੀ ਗਿਆਨ ਦੀ, ਇਹ ਚੋਰ ਭੱਜ ਜਾਏਗਾ। ਇਹਨੂੰ ਜਦੋਂ ਵੀ ਖਟਕਾ ਹੋਏਗਾ ਕਿਸੇ ਵੀ ਆਵਾਜ਼ ਦਾ, ਜਾਗਰੂਕਤਾ ਦਾ, ਗਿਆਨ ਦਾ, ਇਹ ਪੰਜੋ ਚੋਰ ਭੱਜ ਜਾਣਗੇ। ਸ਼ੁਕਰੀਆ।